ਅੰਮ੍ਰਿਤਸਰ ਦੇ ਵਿੱਚ ਹੋਏ ਬੰਬ ਬਲਾਸਟ ਤੋਂ ਬਾਅਦ ਪੁਲਿਸ ਵੱਲੋਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਨ੍ਹਾਂ ਦੀ ਸੀਸੀਟੀਵੀ ਵੀਡੀਓ ਬਲਾਸਟ ਦੇ ਦੌਰਾਨ ਸਾਹਮਣੇ ਆਈ ਹੈ। ਉੱਥੇ ਹੀ ਪੁਲਿਸ ਵੱਲੋਂ ਇੱਕ ਵੱਡਾ ਮੋਡਿਊਲ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਵਿੱਚ ਬੱਬਰ ਖਾਲਸਾ ਦੇ ਨਾਲ ਸਬੰਧਤ ਕਰਨਦੀਪ ਸਿੰਘ ਯਾਦਵ, ਮੁਕੇਸ਼ ਕੁਮਾਰ ਯਾਦਵ, ਸਾਜਨ ਸਿੰਘ ਨੂੰ ਬਿਹਾਰ ਤੋਂ ਗ੍ਰਿਫਤਾਰ ਕੀਤਾ ਗਿਆ। ਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦਾ ਦਾਅਵਾ ਹੈ ਕਿ ਪੰਜਾਬ ਵਿੱਚ ਨਸ਼ੇ ਨੂੰ ਠੱਲ੍ਹ ਪਾਉਣ ਵਾਸਤੇ ਜੋ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਗਿਆ, ਉਸ ਦੇ ਤਹਿਤ ਹੀ ਦੋਸ਼ੀ ਭੱਜਣ ਵਾਸਤੇ ਤਿਆਰ ਸਨ ਅਤੇ ਇਹਨਾਂ ਵੱਲੋਂ ਦੇਸ਼ ਛੱਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪੁਲਿਸ ਵੱਲੋਂ ਇਹਨਾਂ ਨੂੰ ਬਿਹਾਰ ਬਾਰਡਰ ਤੋਂ ਗ੍ਰਿਫਤਾਰ ਹੈ ਕੀਤਾ ਗਿਆ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪੰਜਾਬ ਪੁਲਿਸ ਵੱਲੋਂ ਜਿੱਥੇ ਆਪਣਾ ਐਕਸ਼ਨ ਮੋਡ ਦਿਖਾਇਆ ਜਾ ਰਿਹਾ ਹੈ, ਉੱਥੇ ਹੀ ਨਸ਼ੇ ਵੇਚਣ ਵਾਲੇ ਹੁਣ ਪੰਜਾਬ ਛੱਡ ਕੇ ਦੂਸਰੇ ਸੂਬਿਆਂ ਵੱਲ ਰੁਖ ਕਰਦੇ ਹੋਏ ਨਜ਼ਰ ਆ ਰਹੇ ਹਨ। ਇਹ ਕਹਿਣਾ ਹੈ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦਾ। ਅੰਮ੍ਰਿਤਸਰ ਦੇ ਵਿੱਚ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਖੁਲਾਸਾ ਕਰਦੇ ਹੋਏ ਦੱਸਿਆ ਕਿ ਅੰਮ੍ਰਿਤਸਰ ਤੇ ਖੰਡਵਾਲਾ ਅਤੇ ਜੰਡ ਪੀਰ ਇਲਾਕੇ ਦੇ ਵਿੱਚ ਰਹਿਣ ਵਾਲੇ ਕਰਨਦੀਪ ਸਿੰਘ ਯਾਦਵ, ਮੁਕੇਸ਼ ਕੁਮਾਰ ਅਤੇ ਸਾਜਨ ਸਿੰਘ, ਜੋ ਕਿ ਖੰਡਵਾਲਾ ਦਾ ਰਹਿਣ ਵਾਲਾ ਹੈ, ਬਿਹਾਰ ਤੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਇਹਨਾਂ ਵੱਲੋਂ ਤਰਨਤਾਰਨ ਵਿੱਚ ਕੀਤੇ ਗਏ ਬਲਾਸਟ ਦੇ ਦੋਸ਼ ਵਿੱਚ ਗ੍ਰਿਫਤਾਰ ਕਰਨ ਦੀ ਲਗਾਤਾਰ ਹੀ ਕੋਸ਼ਿਸ਼ ਕੀਤੀ ਜਾ ਰਹੀ ਸੀ ਅਤੇ ਪੁਲਿਸ ਨੂੰ ਜਦੋਂ ਸੂਚਨਾ ਮਿਲੀ ਤਾਂ ਇਹਨਾਂ ਨੂੰ ਬਿਹਾਰ ਤੋਂ ਜਾ ਕੇ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹ ਬਿਹਾਰ ਦੇ ਰਾਸਤੇ ਨੇਪਾਲ ਜਾਣ ਦੀ ਫਿਰਾਕ ਵਿੱਚ ਸਨ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਜੋ ਬਲਾਸਟ ਹੋਇਆ ਹੈ, ਉਹ ਇਸ ਦੇ ਨਾਲ ਐਸੋਸੀਏਟ ਕਰਦਾ ਹੈ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ ਕਿ ਇਹਨਾਂ ਵੱਲੋਂ ਇਸ ਬਲਾਸਟ ਦੇ ਵਿੱਚ ਕੀ ਹੈਂਡ ਗ੍ਰਨੇਡ ਇਹਨਾਂ ਨੂੰ ਮੁਹੱਈਆ ਕਰਵਾਏ ਗਏ ਹਨ ਜਾਂ ਇਹਨਾਂ ਦਾ ਅੱਜ ਦੇ ਬਲਾਸਟ ਵਿੱਚ ਕੋਈ ਰੋਲ ਹੈ ਜਾਂ ਨਹੀਂ, ਇਹ ਤਾਂ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ। ਇਹਨਾਂ ਨੂੰ ਬਿਹਾਰ ਤੋਂ ਪੰਜਾਬ ਵਾਪਸ ਲਿਆਂਦਾ ਜਾ ਰਿਹਾ ਹੈ। ਉੱਥੇ ਹੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦੇ ਮੁਤਾਬਿਕ ਜੇ ਫੜੇ ਗਏ ਨੌਜਵਾਨ ਦੀ ਉਮਰ 20 ਸਾਲ ਦੇ ਦਰਮਿਆਨ ਹੀ ਦੱਸੀ ਜਾ ਰਹੀ ਹੈ। ਆਓ ਦੇਖਦੇ ਹਾਂ DOABE DI AWAZ ਦੀ ਵਿਸ਼ੇਸ਼ ਰਿਪੋਰਟ।
ਅੰਮ੍ਰਿਤਸਰ ਦਾ ਹੈ, 21 ਸਾਲ ਦੀ ਉਮਰ ਹੈ, 12ਵੀਂ ਪਾਸ ਹੈ, ਸ਼ਟਰਿੰਗ ਦਾ ਕੰਮ ਕਰਦਾ ਹੈ। ਇੱਕ ਕੇਸ ਇਹਦੇ ਖਿਲਾਫ ਦਰਜ ਹੈ, ਜਿਹਦੇ 'ਚ ਦੋ ਹੈਂਡ ਗ੍ਰਨੇਡ, ਤਿੰਨ ਪਿਸਟਲ ਸਰਹਾਲੀ ਤਰਨਤਾਰਨ 'ਚ ਫੜੇ ਗਏ ਸੀ। ਉਹ BKI ਦਾ ਆਪਰੇਟਿਵ, ਇਹਨੂੰ ਆਪਾਂ ਕਹਿ ਸਕਦੇ ਹਾਂ ਬੱਬਰ ਖਾਲਸਾ ਇੰਟਰਨੈਸ਼ਨਲ ਦਾ, ਜਿਹੜਾ ਕਿ ਡਰੱਗਸ ਦਾ ਤੇ ਨਾਲ ਗ੍ਰਨੇਡ ਵਗੈਰਾ ਤੇ ਅਸਲਾ ਅਮਿਊਨੀਸ਼ਨ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀ। ਇਹਨੂੰ ਮਧੇਪੁਰਾ ਡਿਸਟ੍ਰਿਕਟ ਹੈਗਾ ਬਿਹਾਰ ਦੇ ਵਿੱਚ ਤੇ ਥਾਣਾ ਹੈਗਾ ਕੁਮਾਰਖੰਡ, ਉੱਥੋਂ ਇਹ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਔਰ ਇਹਨਾਂ ਦੀ ਪੋਜੈਸ਼ਨ ਤੋਂ ਤਿੰਨ ਨਸ਼ਿਆਂ ਦੇ ਖਿਲਾਫ ਤੇ ਆਰਗੇਨਾਈਜ਼ਡ ਕ੍ਰਾਈਮ, ਟੈਰਰ ਕ੍ਰਾਈਮ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੈ, ਉਹਦੇ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇੱਕ ਨਾਰਕੋ ਟੈਰਰ ਮੋਡਿਊਲ ਬਸਟ ਕੀਤਾ ਗਿਆ। ਇਹਦੇ 'ਚ ਅਸੀਂ ਛੇਹਰਟਾ ਏਰੀਏ ਦੇ ਵਿੱਚ ਪਹਿਲਾਂ FIR number 42 ਦਰਜ ਕੀਤੀ ਸੀ 7/3/25 ਨੂੰ। ਇਹਦੇ ਦੋ ਅਕਿਊਜ਼ਡ ਫੜੇ ਗਏ ਸੀ, ਜੋਬਨ ਸਿੰਘ ਤੇ ਗੁਰਬਖਸ਼ ਸਿੰਘ।
ਉਹਨਾਂ ਤੋਂ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਮਿਲੀ ਸੀ ਤੇ ਕੁਝ ਹੋਰ ਸਮਾਨ ਮਿਲਿਆ ਸੀਗਾ। ਉਹਦੀ ਲਿੰਕੇਜਸ ਨੂੰ ਅਸੀਂ ਜਦੋਂ ਡਿਵੈਲਪ ਕਰ ਰਹੇ ਸੀ, ਇਨਵੈਸਟੀਗੇਟ ਕਰ ਰਹੇ ਸੀਗੇ, ਤਾਂ ਉਹਦੇ 'ਚ ਗੱਲ ਆਈ ਕਿ ਜਿਹੜਾ ਇਹ ਏਰੀਏ ਦੇ ਵਿੱਚ ਛੇਹਰਟਾ, ਜਿਹੜਾ ਸਪੈਸ਼ਲੀ ਖੰਡ ਵਾਲਾ ਏਰੀਆ, ਇਹ 'ਚ ਕਰਨਦੀਪ ਯਾਦਵ, ਮੁਕੇਸ਼ ਕੁਮਾਰ ਯਾਦਵ ਤੇ ਸਾਜਨ ਸਿੰਘ। ਕਰਨਦੀਪ ਜਿਹੜਾ ਹੈ ਜੰਡਪੀਰ ਕਾਲੋਨੀ ਅੰਮ੍ਰਿਤਸਰ ਦਾ ਹੈ, 21 ਸਾਲ ਦੀ ਉਮਰ ਹੈ, 12ਵੀਂ ਪਾਸ ਹੈ, ਸ਼ਟਰਿੰਗ ਦਾ ਕੰਮ ਕਰਦਾ ਹੈ। ਇੱਕ ਕੇਸ ਇਹਦੇ ਖਿਲਾਫ ਦਰਜ ਹੈ, ਜਿਹਦੇ 'ਚ ਦੋ ਹੈਂਡ ਗ੍ਰਨੇਡ, ਤਿੰਨ ਪਿਸਟਲ ਸਰਹਾਲੀ ਤਰਨਤਾਰਨ 'ਚ ਫੜੇ ਗਏ ਸੀ। ਉਹ ਸਾਰੇ ਮੁਹੱਈਆ ਇਹਨੇ ਕਰਾਏ ਸੀਗੇ। ਉਦੋਂ ਦਾ ਹੀ ਫਰਾਰ ਸੀਗਾ ਔਰ ਕਾਫੀ ਇਹਨੂੰ ਪੁਲਿਸ ਇਹਦੀ ਤਲਾਸ਼ ਕਰ ਰਹੀ ਸੀਗੀ। ਇਸ ਤੋਂ ਇਲਾਵਾ ਇਹਦਾ ਸਾਥੀ ਹੈ ਮੁਕੇਸ਼ ਕੁਮਾਰ ਯਾਦਵ, ਇਹ ਖੰਡ ਵਾਲਾ ਛੇਹਰਟਾ ਅੰਮ੍ਰਿਤਸਰ ਦਾ ਰਹਿਣ ਵਾਲਾ, 20 ਸਾਲ ਉਮਰ ਹੈ, 10ਵੀਂ ਪਾਸ ਹੈ, ਡੀਜੇ ਦਾ ਕੰਮ ਕਰਦਾ ਹੈ, ਪਹਿਲਾ ਕੇਸ ਨਹੀਂ ਹੈ ਇਹਦੇ ਤੇ ਕੋਈ। ਸਿਮਿਲਰਲੀ ਸਾਜਨ ਸਿੰਘ ਖੰਡ ਵਾਲਾ ਛੇਹਰਟੇ ਦਾ ਹੀ, ਇਹ 24 ਸਾਲ ਦਾ ਹੈ, ਚੌਥੀ ਪਾਸ ਹੈ, ਪੀਓਪੀ ਲੇਬਰ ਦਾ ਕੰਮ ਕਰਦਾ, ਪਹਿਲਾਂ ਕੋਈ ਕੇਸ ਦਰਜ ਨਹੀਂ ਹੈ। ਇਹ ਤਿੰਨੋਂ ਮੁਲਜ਼ਮ, ਜਿਹੜਾ ਕਰਨਦੀਪ ਯਾਦਵ ਹੈ, ਬੜਾ ਇੰਪੋਰਟੈਂਟ ਇੱਕ ਬੀਕੇਆਈ ਦਾ ਆਪਰੇਟਿਵ। ਉੱਥੋਂ ਇਹ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਪੋਜੈਸ਼ਨ ਤੋਂ ਤਿੰਨ ਮੋਬਾਈਲ ਮਿਲੇ ਆ ਤੇ 700 ਨੇਪਾਲੀ ਕਰੰਸੀ ਹੈ ਡਿਨੋਮੀਨੇਸ਼ਨ ਦੀ। ਇਹ ਤਾਕ ਵਿੱਚ ਸੀ ਕਿ ਅਸੀਂ ਨੇਪਾਲ ਭੱਜੀਏ, ਕਿਉਂਕਿ ਇੱਥੇ ਏਜੰਸੀਜ਼ ਦਾ ਤੇ ਪੁਲਿਸ ਦਾ ਇਹਨਾਂ ਨੂੰ ਤਲਾਸ਼ ਕਰ ਰਹੀ ਸੀਗੀ। ਜਿਹੜੀ ਮੁੱਢਲੀ ਪੁੱਛਗਿੱਛ ਹੋਈ ਹੈ, ਵੈਸੇ ਅੱਜ ਰਾਤ ਤੱਕ ਆਪਣੇ ਕੋਲ ਇੱਥੇ ਆ ਜਾਣਗੇ, ਪੁਲਿਸ ਪਾਰਟੀ ਲੈ ਕੇ ਆ ਰਹੀ ਹੈ ਇਹਨਾਂ ਨੂੰ। ਸਾਰੇ ਫੋਨ ਆਪਣੇ ਬਿਲਕੁਲ ਵਾਸ਼ ਕੀਤੇ ਹੋਏ ਆ ਔਰ ਸਾਰਾ ਆਪਣਾ ਪਿੱਛੋਂ ਸੁਰਾਗ ਮਿਟਾਉਣ ਦੀ ਕੋਸ਼ਿਸ਼ ਕੀਤੀ, ਡੋਂਗਲਸ ਨਾਲ ਕਨੈਕਸ਼ਨ ਲੈ ਰਹੇ ਸੀਗੇ। ਸੋ ਇਹਦੇ 'ਚ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਇਸ ਕਰਕੇ ਮੰਨਦਾ ਕਿਉਂਕਿ ਸਾਡੇ ਇਸ ਏਰੀਏ ਦੇ ਵਿੱਚ ਇਹੋ ਜਿਹਾ ਬੰਦਾ ਜਿਹੜਾ ਬੈਠ ਕੇ ਨੈਟਵਰਕ ਚਲਾ ਰਿਹਾ ਸੀ, ਨਾਰਕੋ ਦਾ ਵੀ, ਟੈਰਰਿਸਟ ਦਾ ਵੀ, ਗ੍ਰਨੇਡਸ ਵਗੈਰਾ ਵੀ ਸਪਲਾਈ ਕਰ ਰਿਹਾ ਸੀ ਅੱਗੇ ਤੋਂ ਅੱਗੇ ਬੀਕੇਆਈ ਦੇ ਕਹਿਣ ਤੋਂ, ਔਰ ਵੱਖ-ਵੱਖ ਮੋਡਿਊਲਸ ਨੂੰ ਇਹ ਮੁਹੱਈਆ ਕਰਾ ਰਹੇ ਸੀ। ਇਹਨਾਂ ਦੇ ਟਿਕਾਣੇ ਵੀ ਸਾਨੂੰ ਕਾਫੀ ਪਤਾ ਲੱਗੇ ਨੇ। ਉਹ ਜਿਵੇਂ ਆਉਣਗੇ, ਉਸ ਤੋਂ ਬਾਅਦ ਉੱਥੇ ਵੀ ਸਾਰੇ ਆਪਾਂ ਰੇਡ ਕਰਾਂਗੇ। ਜਿਹੜੀ ਮੇਨ ਗੱਲ ਇਹਦੇ 'ਚ ਇਹ ਆਈ ਹੈ ਕਿ ਜਦੋਂ ਦਾ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਹੈ, ਤੇ ਨੈਚੁਰਲੀ ਸਾਡੇ ਪਾਰ ਬੈਠੇ ਜਿਹੜੇ ਸਮਗਲਰ ਤੇ ਆਈਐਸਆਈ ਵਾਲੇ ਆ, ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗ ਰਿਹਾ ਕਿ ਇੱਥੇ ਸਖਤੀ ਪਹਿਲੇ ਕੇਸ ਵੀ ਸਾਰੇ ਆਪਾਂ ਡਿਟੈਕਟ ਕੀਤੇ ਔਰ ਇਹਨਾਂ ਤੋਂ ਵੀ ਜਦੋਂ ਹੁਣ ਆਉਂਦੇ ਆ ਤੇ ਮੈਨੂੰ ਉਮੀਦ ਹੈ ਕਿ ਬਹੁਤ ਸਾਰਾ ਨੈਟਵਰਕ ਸਾਡਾ ਜਿਹੜਾ ਕ੍ਰਾਸ ਬਾਰਡਰ ਵੀ, ਵਿਦੇਸ਼ਾਂ ਦੇ ਵਿੱਚ ਵੀ ਔਰ ਵਿਦਇਨ ਇੰਡੀਆ, ਇਹ ਸਾਰਾ ਸਾਹਮਣੇ ਆਏਗਾ। ਤੇ ਮੈਂ ਇਸ ਗੱਲ ਦੇ ਉੱਤੇ ਆਪਣੀ ਟੀਮ ਨੂੰ ਵਧਾਈ ਦਿੰਦਾ ਔਰ ਸਾਰੇ ਇਹਨਾਂ ਨੂੰ ਸੂਟੇਬਲੀ ਰਿਵਾਰਡ ਕੀਤਾ ਜਾਏਗਾ।
ਸਰ, ਇਸ ਕੇਸ ਨਾਲ ਤਅੱਲੁਕ ਹੈ ਜਿਹੜਾ?
ਗੱਲ ਬੜੀ ਸਿੰਪਲ ਹੈ ਕਿ ਜਿਹੜਾ ਬੰਦਾ ਉਸ ਏਰੀਏ 'ਚ ਬੈਠ ਕੇ ਕੰਮ ਕਰ ਰਿਹਾ ਤੇ ਤੁਸੀਂ ਆਪਾਂ ਕੀ ਸਮਝਦੇ ਆ ਵੀ ਉਹਨੂੰ ਕੋਈ ਲਿੰਕੇਜਸ ਦਾ ਪਤਾ ਨਹੀਂ ਹੋਏਗਾ? ਇੰਨਾ ਮਤਲਬ ਕੋਈ ਉਹ ਕੋਇਨਸੀਡੈਂਟ ਨਹੀਂ ਹੋ ਸਕਦਾ ਕਿ ਉਸ ਏਰੀਏ ਦਾ ਜਿਹੜਾ ਨੈਟਵਰਕ ਦੇ ਸਰਗਨਾ ਨੇ ਇੱਥੋਂ ਭੱਜੇ ਹੋਏ, ਕੱਲ੍ਹ ਉੱਥੇ ਅਰੈਸਟ ਹੋਏ ਆ, ਡਿਟੇਨ ਕੀਤੀ ਆਪਣੀ ਪਾਰਟੀ ਨੇ ਤੇ ਅੱਜ ਇੱਥੇ ਕੋਈ ਗੱਲ ਹੋਈ ਆ। ਅਸੀਂ ਨਹੀਂ ਕਹਿੰਦੇ ਵੀ ਉਹਦਾ ਜੇ ਆਪਾਂ ਦੇਖੀਏ, ਮੈਂ ਨਹੀਂ ਕਹਿੰਦਾ ਵੀ ਸਾਨੂੰ ਬਹੁਤ ਅਸੀਂ ਆਪਣੀ ਤਾਰੀਫ ਕਰਨਾ ਚਾਹੁੰਦੇ ਹਾਂ, ਪਰ ਤੁਹਾਡੇ ਸਾਹਮਣੇ ਹੀ ਹੈ ਕਿ ਕਿਸੇ ਵੀ ਕ੍ਰਾਈਮ ਦੇ ਐਸਪੈਕਟ ਤੇ, ਡਰੱਗ ਦੇ ਉੱਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦਾ ਕਿੰਨਾ ਮਤਲਬ ਰਿਕਵਰੀਆਂ ਨੇ ਜਾਂ ਕਿੰਨਾ ਐਕਸ਼ਨ ਹੈ ਔਰ ਸਟਰੀਟ ਕ੍ਰਾਈਮ ਨੂੰ ਵੀ ਕਿੰਨਾ ਦਬਾਇਆ ਗਿਆ, ਵਿਜ਼ੀਬਿਲਟੀ ਹੈ, ਲੋਕਾਂ ਦੀ ਸੇਫਟੀ ਨੂੰ ਪ੍ਰਾਇਓਰਟੀ ਦਿੱਤੀ ਜਾਂਦੀ ਹੈ। ਦੇਖੋ, ਸਟ੍ਰੇ ਇਨਸੀਡੈਂਟਸ ਹੋ ਜਾਂਦੇ, ਜਿਵੇਂ ਤੁਹਾਨੂੰ ਪਤਾ ਬੁਖਲਾਹਟ ਹੈ, ਹੁਣ ਬੰਦੇ ਛੱਡ ਕੇ ਚਲੇ ਗਏ ਇੱਥੋਂ, ਸਾਰਾ ਨੈਟਵਰਕ ਟੁੱਟ ਗਿਆ। ਸੋ ਇਸ ਕਰਕੇ ਇਹ ਚੀਜ਼ਾਂ ਹੁੰਦੀਆਂ, ਬਟ ਅਸੀਂ ਸਮਰੱਥ ਹਾਂ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਤੁਹਾਡੇ ਨਾਲ ਫੇਰ ਆਪਣੀ ਮੁਲਾਕਾਤ ਹੋਏਗੀ ਰਿਗਾਰਡਿੰਗ ਦੀ ਇਨਸੀਡੈਂਟ ਜਿਹੜੀ ਅੱਜ ਮਾਰਨਿੰਗ ਹੋਇਆ।
भुल्लर साहब, एक सवाल है कि अभी तक 12 ब्लास्ट हो चुके हैं, जो आज कल ब्लास्ट हुआ है जो 12:30 बजे, लो इंटेंसिटी का ब्लास्ट और क्या किस तरह का एक्सप्लोजिव उसमें इस्तेमाल किया गया था? हैंड ग्रेनेड था या क्या था वो?
देखो, मैं कभी भी ऐसे कमेंट नहीं करना चाहता because ये साइंटिफिक रिपोर्ट के बेसिस होता है कि कौन सी चीज़ यूज़ हुई है, मटेरियल कौन सा है।
मैं आज कोई बात कह दूं, कल को कोर्ट में फॉल आउट उसका डिफरेंट आ जाए, बट डेफिनेटली हम we are on the track और बहुत जल्दी से आपके सामने सारे खुलासे होंगे जब बंदे पकड़े जाएंगे। आपको मैं याद दिला दूं कि पहले सारे केसेस भी इसी तरह टोटली ट्रेस्ड हैं, सारे बंदे पकड़े गए हैं, बट इसमें इकोनॉमिक एंगल बहुत बार बार सामने आता है कि लोग जो नारकोटिक और टेरर मॉड्यूल, जिसकी मैं अभी बात करके हटा हूँ, इसी का ही आपस में जो नेक्सस है, नेटवर्क है, वो ही सामने आता बार बार। जो पिछले केसेस में लोग गिरफ्तार हुए हैं, वो भी पुराने एनडीपीएस के केसेस में रहे हैं, जेलों में हीरोइन के केसेस में, और बाद में क्रॉस बॉर्डर और बाहर के विदेशों में बैठे लोगों से उनका वो आते हैं। सो मैं यहाँ से ये उनको चेतावनी भी देना चाहता हूँ कि जो ऐसे काम करेंगे, उसकी मुंह तोड़ जवाब मिलेगा उनको।
ਸਰ, ਕਿੰਨੇ ਗ੍ਰਨੇਡ ਅਜੇ ਤੱਕ ਡਿਲੀਵਰ ਕੀਤੇ ਆ? ਕਿਉਂਕਿ ਸਰ ਦਾ, ਡੀਜੀਪੀ ਸਰ ਦਾ ਵੀ ਟਵੀਟ ਆਇਆ ਕਿ ਗ੍ਰਨੇਡ ਡਿਲੀਵਰ ਕਰਦੇ ਰਹੇ ਪਹਿਲਾਂ।
ਦੇਖੋ ਭਾਈ ਸਾਹਿਬ, ਮੈਂ ਤੁਹਾਨੂੰ ਉਹੀ ਦੱਸ ਰਿਹਾ, ਸਰਹਾਲੀ ਵਾਲੇ ਕੇਸ ਦੇ ਵਿੱਚ ਸਾਰਾ ਨਾਮ ਹੀ ਇਹਨਾਂ ਦਾ ਆਇਆ, ਜਿਹ 'ਚ ਦੋ ਹੈਂਡ ਗ੍ਰਨੇਡ ਵੀ ਉੱਥੇ ਬਰਾਮਦ ਹੋਏ, ਤਿੰਨ ਪਿਸਟਲ ਸੀ, ਦੋ 30 ਬੋਰ ਦੇ, ਇੱਕ 32 ਬੋਰ ਦਾ ਤੇ ਹੋਰ ਵੀ ਚੀਜ਼ਾਂ। ਬਟ ਮੈਂ ਇੱਥੇ ਬੈਠਾ, ਦੇਖੋ, ਵਿਦਆਊਟ ਉਹਨਾਂ ਦੀ ਕੁਐਸਚਨਿੰਗ ਤੋਂ ਕੋਈ ਗੱਲ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਉਹ ਵਾਜਬ ਨਹੀਂ ਹੋਏਗੀ। ਆਪਾਂ ਉਹਨਾਂ ਦਾ ਰਿਮਾਂਡ ਲੈ ਕੇ ਤੁਹਾਡੇ ਨਾਲ, ਰੱਬ ਸੁੱਖ ਰੱਖੇ, ਕੱਲ ਫੇਰ ਕਰਦੇ ਹਾਂ ਆਪਾਂ ਗੱਲ ਇਹਦੇ ਬਾਰੇ।
ਸਰ, ਮਾਨ ਸਾਹਿਬ ਦਾ ਵੀ ਇਹ ਆਇਆ ਕਿ ਬਿਆਨ ਕਿ ਬੀਐਸਐਫ ਨੇ ਰਿਪੋਰਟ ਦਿੱਤੀ ਹੈ ਕਿ ਡਰੋਨ ਐਕਟੀਵਿਟੀ ਜਿਹੜੀ ਆ ਤਾਂ ਪੰਜਾਬ ਦੇ ਵਿੱਚ ਉਹ ਨਸ਼ਾ ਤਸਕਰਾਂ ਦੇ ਖਿਲਾਫ ਜੋ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ, ਉਸ ਤੋਂ ਬਾਅਦ ਡਰੋਨ ਐਕਟੀਵਿਟੀ ਵੀ ਕਾਫੀ ਜਿਹੜੀ ਹੈ ਘਟੀ ਹੈ। ਕੀ ਲੱਗਦਾ ਕਿ ਉਸੇ ਬੁਖਲਾਹਟ ਦਾ ਨਤੀਜਾ, ਜਿਵੇਂ ਤੁਸੀਂ ਕਿਹਾ ਸੀ ਗੁਆਂਢੀ ਮੁਲਕ?
ਦੇਖੋ, ਮੈਂ ਬਿਲਕੁਲ ਬੁਖਲਾਹਟ ਇਹਨੂੰ ਕਹਿਣਾ, ਤੁਹਾਡੇ ਸਾਹਮਣੇ ਹੀ ਹੈ। ਅਗਰ ਪ੍ਰੈਸ਼ਰ ਇੱਥੋਂ ਨਾ ਹੁੰਦਾ ਜਾਂ ਇੰਨੇ ਤਿੰਨ ਬੰਦੇ ਇੱਥੋਂ ਮੁਲਕ ਛੱਡ ਕੇ ਕਿੱਥੇ ਤੁਰੇ ਫਿਰਦੇ ਬਿਹਾਰ ਦੇ ਵਿੱਚ ਔਰ ਨੇਪਾਲ ਜਾ ਰਹੇ ਆ, ਉਹਦਾ ਕੋਈ ਮਕਸਦ ਹੀ ਹੈ। ਔਰ ਇੰਨਾ ਕੋਇਨਸੀਡੈਂਟ, ਮੈਂ ਜਿਵੇਂ ਪਹਿਲਾਂ ਕਿਹਾ, ਇਹ ਨਹੀਂ ਹੋ ਸਕਦਾ ਕਿ ਖੰਡ ਡਰੱਗ ਨੂੰ ਪੁਸ਼ ਕਰਦੇ, ਉਹੀ ਉਹਦੇ ਥਰੂ ਹੀ ਐਕਸਪਲੋਸਿਵ ਤੇ ਆਰਮਸ ਆਉਂਦੇ ਆ। ਪਿਛਲਾ ਤੇ ਕੋਈ ਪਾਸਟ ਹਿਸਟਰੀ ਕੱਢ ਕੇ ਦੇਖ ਲਓ। ਔਰ ਉਹਦੇ ਵਿੱਚ ਹੀ ਉਹਨਾਂ ਨੂੰ ਲੱਗ ਰਿਹਾ ਕਿ ਸਾਡੇ ਦੇ ਉੱਤੇ ਇੰਨਾ ਪ੍ਰੈਸ਼ਰ ਹੈ, ਇੰਨੇ ਲੋਕ ਫੜੇ ਜਾ ਰਹੇ, ਇੰਨੀ ਰਿਕਵਰੀਆਂ ਹੋ ਰਹੀਆਂ, ਤਾਂ ਨੈਚੁਰਲੀ ਉਸ ਬੰਦਾ ਕਰਦਾ ਕੋਸ਼ਿਸ਼ ਕੋਈ ਨਾ ਕੋਈ ਆਪਣਾ ਪ੍ਰੈਜ਼ੈਂਸ ਫੀਲ ਕਰਾਉਣ ਦੀ ਕੋਸ਼ਿਸ਼ ਕਰਦਾ ਜਾਂ ਕੋਈ ਮਤਲਬ ਬਦਅਮਨੀ ਫੈਲਾਉਣ ਦੀ ਕੋਸ਼ਿਸ਼ ਕਰਦਾ, ਜੋ ਕਿ ਸ਼ੁਰੂ ਤੋਂ ਰਿਹਾ ਹੈ। ਸੋ ਉਸ ਦੇ ਵਿੱਚ ਇਹੋ ਜਿਹੇ ਇਨਸੀਡੈਂਟ ਕਈ ਵਾਰ ਹੋ ਜਾਂਦੇ, ਬਟ ਅਸੀਂ ਪੂਰੀ ਤਰ੍ਹਾਂ ਸਮਰੱਥ ਹਾਂ। ਔਰ ਮੈਂ ਜਿਵੇਂ ਤੁਹਾਨੂੰ ਕਿਹਾ ਕਿ we will crack the case very soon ਔਰ ਤੁਹਾਡੇ ਨਾਲ ਬੜੀ ਜਲਦੀ ਤੁਹਾਡੇ ਸਾਹਮਣੇ ਸਾਰੀ ਚੀਜ਼ ਲਿਆਂਦੀ ਜਾਏ।
ਸਰ, ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਇੱਕ ਤਰ੍ਹਾਂ ਪੁਲਿਸ ਨੂੰ, ਜਿਸ ਤਰੀਕੇ ਨਾਲ ਤੁਸੀਂ ਸਮਝਦੇ?
ਨਹੀਂ ਨਹੀਂ, ਕੋਈ ਡਰਾਉਣ ਡਰਨ ਵਾਲੇ ਅਸੀਂ ਹੈ ਹੀ ਨਹੀਂ ਜੀ।
ਧਰਮ ਦੇ ਨਾਮ ਤੇ ਬਲਾਸਟ ਹੈ ਜੀ, ਧਰਮ ਦੇ ਨਾਮ ਤੇ ਬਲਾਸਟ ਹੋਇਆ।
ਭਾਈ ਸਾਹਿਬ, ਦੇਖੋ, ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। It is a pure investigative thing. ਮੈਂ ਤੁਹਾਨੂੰ ਸਾਰੀ ਉਨੀ ਗੱਲ ਦੱਸਤੀ ਜਿਹੜੀ ਕਿ ਨਾਨ ਆਪਰੇਸ਼ਨਲ ਹੈ। ਤੋ I hope ਕਿ ਤੁਸੀਂ ਇਦਾਂ ਹੀ ਮੇਰਾ ਬਹੁਤ ਅਸੀਂ ਸਾਡਾ ਪੁਲਿਸ ਦਾ ਸਾਥ ਦਿੱਤਾ ਹੈ।
ਨਹੀਂ ਸਰ, ਕੋਈ ਕਲੂ ਮਿਲ ਗਿਆ ਜੀ? ਕਲੂ ਮਿਲ ਗਿਆ, ਕਿਉਂਕਿ ਸਾਰੇ ਚੌਂਕਾਂ 'ਚ ਸੀਸੀਟੀਵੀ ਕੈਮਰੇ ਲੱਗੇ ਹੋਏ, ਕੋਈ ਕਲੂ ਮਿਲ ਗਿਆ?
100% ਕਲੂ ਤਾਂ ਹੈਗਾ ਹੀ ਹੈ ਜੀ। ਅੱਗੇ ਵੀ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਰਦੇ ਹੀ ਹਾਂ ਟਰੇਸ ਔਰ ਕਰਾਂਗੇ।
ਸਰ, ਇਹਦੇ 'ਚ ਇੱਕ ਦੇਖਿਆ ਕਿ ਉਹਦੇ ਅੱਗੇ ਝੰਡਾ ਲੱਗਾ ਸੀ, ਉਹ ਤੋਂ ਕੁਝ ਪਤਾ ਲੱਗਾ ਜੀ ਕਾਹਦਾ ਝੰਡਾ ਸੀ, ਕੀ ਸੀ?
ਦੇਖੋ ਭਾਈ ਸਾਹਿਬ, ਗੱਲ ਬੜੀ ਸਿੰਪਲ ਹੈ। ਮੈਂ ਤਾਂ ਸਿੰਪਲ ਇਹ ਦੇਖ ਰਿਹਾ ਕਿ ਜਿਵੇਂ ਮੱਛੀ ਦੀ ਅੱਖ ਵਾਲੀ ਗੱਲ ਆ, ਅਸੀਂ ਤਾਂ ਬੰਦੇ ਫੜਨੇ ਆ। ਸਾਰਾ ਝੰਡੇ ਦੀ ਗੱਲ ਗੁੱਲ ਸਾਰਾ ਕੁਝ ਵਿੱਚ ਕਲੀਅਰ ਹੋ ਜਾਏਗਾ।
ਠੀਕ ਹੈ।
Thank you.
Shiv ਮੋਗਾ ਦੇ ਵਿੱਚ
Shiv ਸੈਨਾ ਆਗੂ ਨੇ ਕਿਹਾ ਕਿ ਮੈਨੂੰ ਟਾਰਗੇਟ ਕੀਤਾ ਗਿਆ ਸੀ, ਜਿਸ ਤਰ੍ਹਾਂ ਮੋਗੇ ਦੇ ਵਿੱਚ ਕਤਲ ਹੋਇਆ, ਉਸ ਤਰ੍ਹਾਂ ਮੈਨੂੰ ਟਾਰਗੇਟ ਕੀਤਾ ਗਿਆ ਸੀ, ਕਿਉਂਕਿ ਬਾਲ ਠਾਕਰੇ ਮੇਰਾ ਦਫ਼ਤਰ ਹੈ ਤੇ ਠਾਕੁਰ ਦਵਾਰ ਉਸ ਮੰਦਿਰ ਦਾ ਨਾਮ ਹੈ।
ਹਾਂ, ਮੋਗਾ 'ਚ, ਹਾਂ। ਆਇਆ ਸਰ, ਨਾਲ ਨਾਲ ਹੀ।
ਦੇਖੋ ਭਾਜੀ, ਦੇਖੋ, ਬੜੀ ਸਿੰਪਲ ਗੱਲ ਹੈ। ਮੈਂ ਇਹਦੇ ਬਾਰੇ ਕਿੱਦਾਂ ਕਮੈਂਟ ਕਰ ਸਕਦਾ? ਬੰਦੇ ਫੜੇ ਜਾਣਗੇ, ਸਾਰੇ ਖੁਲਾਸੇ ਹੋ ਜਾਣੇ ਕਿ ਮਤਲਬ ਕੀ ਅਸਲੀਅਤ ਸੀਗੀ। ਇਹਦੇ ਬਾਰੇ ਵਾਜਬ ਨਹੀਂ ਹੋਏਗਾ ਕਿ ਮੈਂ ਇਹਦੇ ਬਾਰੇ ਕੋਈ ਕਮੈਂਟ ਕਰਾਂ ਅੱਜ।
ਸਰ, ਇਹ ਇਨਸੀਡੈਂਟ ਹੋਇਆ ਸਾਈਮਲਟੇਨੀਅਸਲੀ ਕੋ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਬਿਹਾਰ ਤੋਂ ਇੱਕ ਜਿਹੜਾ ਪ੍ਰਵਾਸੀ ਆ, ਉਹ ਵੀ ਪੁਲਿਸ ਨੇ ਪਕੜਿਆ ਹੈ। ਇਹ ਤੁਹਾਨੂੰ ਲੱਗ ਰਿਹਾ ਡਿਸਟਰਬੈਂਸ ਜਿਹੜੀ ਹੈ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਇੱਧਰ ਉੱਧਰ ਗੁਰਦੁਆਰੇ ਦੇ ਆਪਾਂ ਕਹੀਏ ਸਰਾਂ ਦੇ ਵਿੱਚ ਹੋ ਗਿਆ, ਇੱਧਰ ਮੰਦਿਰ ਦੇ ਵਿੱਚ ਇੱਧਰ ਸੁੱਟ ਦਿੱਤਾ ਗਿਆ ਜੀ ਇਹਨਾਂ ਵੱਲੋਂ?
ਨਹੀਂ, ਦੇਖੋ ਭਾਈ ਸਾਹਿਬ, ਉਹ ਚੀਜ਼ ਬੜੀ ਡਿਫਰੈਂਟ ਹੈ। ਮੈਂ ਕੱਲ੍ਹ ਵੀ ਦਿੱਤੀ ਸੀ। ਉਹ ਯਮੁਨਾ ਨਗਰ ਦਾ ਰਹਿਣ ਵਾਲਾ ਸ਼ਾਦੀਪੁਰ ਪਿੰਡ ਦਾ ਬੰਦਾ ਸੀ। 3 ਦਿਨ ਪਹਿਲਾਂ ਘਰ ਦੇ ਵਿੱਚ ਵੀ ਉਹਦੇ ਡਿਸਟਰਬ ਲਾਈਫ ਸੀਗੀ ਕਿਸ ਹਰ ਤਰੀਕੇ ਨਾਲ। ਉਹ 3 ਦਿਨ ਪਹਿਲਾਂ ਇੱਥੇ ਆ ਗਿਆ। ਸੇਵਾਦਾਰਾਂ ਨੇ ਉਹਨੂੰ ਜਦੋਂ ਥੱਲੇ ਉਤਰਨ ਨੂੰ ਕਿਹਾ, ਉਹ ਰਿਫਿਊਜ਼ ਕਰਨ ਲੱਗ ਗਿਆ ਤੇ ਆਪਣਾ ਰੋਡ ਨਾਲ ਘੁਮਾਉਣ ਲੱਗ ਗਿਆ। ਉਹ ਸਾਰਾ ਤੁਹਾਨੂੰ ਪਤਾ ਹੀ ਹੈ। ਉਹ ਚੀਜ਼ ਬਿਲਕੁਲ ਡਿਫਰੈਂਟ ਹੈ। ਸੋ ਜਿਹੜੀ ਆਪਾਂ ਆਪਰੇਸ਼ਨਲ ਗੱਲ ਹੈ ਕਿ ਮੈਂ ਜਿਹੜੀ ਅੱਜ ਵਾਲੀ ਕਾਮਯਾਬੀ ਹੈ, ਇਹ ਤੁਹਾਡੇ ਨਾਲ ਤਾਂ ਸ਼ੇਅਰ ਕੀਤੀ ਹੈ because ਇਹ ਸਾਡੀ ਪਾਰਟੀ ਲੈ ਕੇ ਉਹਨਾਂ ਨੂੰ ਆ ਰਹੀ ਹੈ ਔਰ ਜਲਦੀ ਵੱਡੇ ਖੁਲਾਸੇ ਹੋਣ ਦੀ ਉਮੀਦ।
ਸਰ, ਤੇ ਥਾ ਹੈਂਡ ਗ੍ਰੇਨੇਡ ਸਰ ਇਹ?
ਸਰ, ਇੱਕ ਲਾਸਟ ਹੈ ਸਰ, ਤੁਸੀਂ ਇਹ ਗੱਲ ਕੀਤੀ ਹੈ ਜਿਵੇਂ ਕਿ 50-50 ਹਜ਼ਾਰ, 10-10 ਹਜ਼ਾਰ ਦੇ ਵਿੱਚ ਇਹ ਕੰਮ ਕਰਦੇ ਨੇ, ਹਾਲਾਂਕਿ ਕਿੰਗ ਪਿਨ ਕੋਈ ਹੋਰ ਹੈ। ਸਾਨੂੰ ਵੀ ਇਹ ਪਤਾ ਲੱਗਿਆ ਸੀਗਾ ਕਿ ਜੋ ਜਿਹੜੇ ਜਿਸ ਤਰ੍ਹਾਂ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਇੱਕ 20 ਸਾਲ ਦਾ ਵਿੱਚ ਬੱਚਾ ਵੀ ਹੈ, ਨੌਜਵਾਨ ਵੀ ਹੈ। ਸਰ, ਇਹ ਛੋਟੀ ਉਮਰ ਦੇ ਬੱਚੇ ਨੇ ਜਾਂ ਨੌਜਵਾਨ ਨੇ, ਇਹਨਾਂ ਨੂੰ ਕੱਢਿਆ ਕਿਸ ਤਰ੍ਹਾਂ ਜਾਏਗਾ? ਕਿਉਂਕਿ ਕਿੰਗ ਪਿਨ ਤਾਂ ਕੋਈ ਹੋਰ ਨੇ, ਇਹਨਾਂ ਨੂੰ ਸਿਰਫ ਡਿਲੀਵਰੀ ਬੁਆਏ ਦੇ ਲਈ ਕੰਮ ਦਿੱਤਾ ਜਾਂਦਾ ਹੈ ਵੀ ਇੱਥੋਂ ਮੋਟਰਸਾਈਕਲ ਫੜ ਲਓ, ਇੱਥੇ ਗ੍ਰਨੇਡ ਸੁੱਟ ਦਿਓ। ਸਰ, ਉਹਨਾਂ ਨੂੰ ਕੱਢਿਆ ਕਿੱਦਾਂ ਜਾਏਗਾ ਬੱਚਿਆਂ ਨੂੰ? ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਇੱਕ ਇਹ ਡਿਫਰੈਂਟ ਐਂਗਲ ਹੈਗਾ ਪੁਲਿਸ ਦੀ ਇਨਵੈਸਟੀਗੇਸ਼ਨ ਦੀ। ਮੈਂ ਉਸ ਤੋਂ ਦਾਇਰੇ ਤੋਂ ਬਾਹਰ ਜਾਣਾ ਮੇਰਾ ਵਾਜਬ ਨਹੀਂ। ਮੈਂ ਵੈਸੇ ਤੁਹਾਨੂੰ ਗੱਲ ਦੱਸ ਰਿਹਾ ਕਿ ਤੁਹਾਡੇ ਥਰੂ ਮੈਂ ਬਾਰ-ਬਾਰ ਇਹ ਗੱਲ ਅਪੀਲ ਕਰਦਾ ਕਿ ਸਾਡੇ